ਸਿੰਘੋਵਾਲ, ਮੇਰਾ ਨਾਮ ਈਸ਼ਵਰ ਸਿੰਘ ਹੈ ਜੀ।
ਭਾਜੀ, 2 ਮਿੰਟ।
ਮੇਰਾ ਘਰ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਕਿ ਕੱਪੜੇ ਪੈਣ ਤੋਂ ਚੀਜ਼ਾਂ ਵਰਤੋਂ ਤੱਕ ਸਾਰਾ ਹੀ ਖਰਾਬ ਹੋ ਚੁੱਕਾ ਹੈ। ਬਹੁਤ ਮਾੜੀ ਜ਼ਿਆਦਾ ਹਾਲਤ ਵਾ। ਮੈਂ ਕਹਿੰਦਾ ਜੀ, ਰਿਸ਼ੂ ਭਾਜੀ ਆਏ ਨੇ, ਉਹਨਾਂ ਨੇ ਆਣ ਕੇ ਸਾਨੂੰ ਰਹਿਣ ਦਾ ਥੋੜ੍ਹਾ ਸਮਾਨ, ਕੰਬਲ ਵਗੈਰਾ, ਚੀਜ਼ਾਂ ਖਾਣ ਪੀਣ ਦਾ, ਲੀੜਾ ਕੱਪੜਾ ਲੈ ਕੇ ਦਿੱਤਾ। ਤੇ ਮੈਂ ਚਾਹੁੰਦਾ ਵੀ ਬਹੁਤ ਵਧੀਆ ਇਹਨਾਂ ਨੇ ਕੀਤਾ ਭਾਜੀ ਉਹਨਾਂ ਨੇ ਆਣ ਕੇ। ਪਸ਼ੂ, ਹਾਂਜੀ, ਉਹ ਵੀ ਰੁੜ ਗਿਆ ਜੀ। ਉਹ ਆਪਾਂ ਫਿਰ ਜ਼ਿਆਦਾ ਮੀਂਹ ਕਾਰਨ, ਫਿਰ ਹੜ੍ਹ ਕਾਰਨ ਆਪਾਂ ਫਿਰ ਰੱਸਾ ਵਰਤਾ। ਉਹ ਇੱਥੋਂ ਫਿਰ ਆਪਾਂ ਪਿੰਡਾਂ ਦੇ ਪਤਾ ਲਾਗੇ ਵੇਖ ਕੇ ਪੁੱਛਿਆ ਵੀ ਹੈਗਾ ਤੇ ਕਿਤੋਂ ਪਤਾ ਨਹੀਂ ਲੱਗਿਆ ਜੀ। ਮਤਲਬ ਪਸ਼ੂ ਸਾਡਾ ਲੱਭਿਆ ਨਹੀਂ, ਕਾਫੀ ਲਾਗੇ ਪਤਾ ਕੀਤਾ, ਨਹੀਂ ਲੱਭਿਆ ਕਿਤੇ। ਹੋਰ ਕਿਤੇ ਗਾਂਹ ਫਿਰ ਰੁੜ ਕੇ ਗਾਂਹ ਚਲ ਗਿਆ ਜਾਨੀ। ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ ਇਹਦੇ ਘਰ ਦਾ। ਤੇ ਉਹਨਾਂ ਨੇ ਲੀੜਾ ਕੱਪੜਾ ਸਾਨੂੰ ਦਿੱਤਾ, ਰੋਟੀ ਪਾਣੀ ਖਾਣਾ ਲੈ ਕੇ ਆਏ, ਮੈਡੀਸਿਨਾਂ ਲੈ ਕੇ ਸਾਨੂੰ ਦਿੱਤੀਆਂ ਨੇ। ਹਾਂਜੀ।
ਦੇਖੋ ਜੀ, ਇਹ ਦੁੱਖ ਦੀ ਘੜੀ ਆ। ਸਾਰੇ ਹੀ ਸਮਾਜ ਵਿੱਚ ਮੈਂ ਕਹਿੰਦਾ ਕਿ ਸਾਰੇ ਵੱਧ ਤੋਂ ਵੱਧ ਮਤਲਬ ਕਿ ਆਪਣਾ ਯੋਗਦਾਨ ਪਾ ਰਹੇ ਆ। ਉਹਦੇ ਵਿੱਚ ਜਿਹੜੀਆਂ ਰਾਜਨੀਤਿਕ ਪਾਰਟੀਆਂ, ਸਮਾਜਿਕ ਪਾਰਟੀਆਂ ਔਰ ਜਿੰਨੀਆਂ ਵੀ ਸੰਸਥਾਵਾਂ ਵਾ, ਸਾਰਿਆਂ ਵੱਲੋਂ ਹੀ ਵੱਧ ਚੜ੍ਹ ਕੇ ਮਤਲਬ ਕਿ ਇਸ ਪੰਜਾਬ ਵਿੱਚ ਜੋ ਆਫਤ ਆਈ ਆ ਹੜ੍ਹਾਂ ਦੀ, ਉਹਦੇ ਵਿੱਚ ਜਿਹੜੇ ਆ ਕਾਫੀ ਜ਼ਿਆਦਾ ਪਰਿਵਾਰ ਜਿਹੜੇ ਆ ਪ੍ਰਭਾਵਿਤ ਹੋ ਗਏ ਆ। ਉਹਨਾਂ ਦਾ ਜਿਹੜਾ ਰੋਟੀ ਪਾਣੀ ਆ, ਉਹ ਵੀ ਖਾਣਾ ਬੜਾ ਮੁਸ਼ਕਿਲ ਹੋ ਗਿਆ ਵਾ। ਅੱਜ ਅਸੀਂ ਚੁੱਗੋਵਾਲ ਪਿੰਡ ਔਰ ਸਿੰਘੋਵਾਲ ਪਿੰਡ ਵਿੱਚ ਦੌਰਾ ਕੀਤਾ ਸੀ ਔਰ ਸਾਡੇ ਰਣਜੋਤ ਧੁਨੇ ਜਿਹੜੇ ਆ, ਉਹਨਾਂ ਨੇ ਸਾਨੂੰ ਅਪਰੋਚ ਕੀਤੀ ਸੀ ਕਿ ਇੱਕ ਪਰਿਵਾਰ ਆ ਜਿਨ੍ਹਾਂ ਦੇ ਜਿਹੜੇ ਆ ਉਹ ਸਾਰੇ ਹੀ ਜਿਹੜੇ ਆ ਬਿਸਤਰੇ ਵਗੈਰਾ, ਉਹਨਾਂ ਦੇ ਕੱਪੜੇ ਜਿਹੜਾ ਵਾ, ਖਾਣ ਪੀਣ ਦਾ ਸਮਾਨ ਜਿਹੜਾ ਵਾ ਹੜ੍ਹਾਂ ਦੇ ਕਾਰਨ, ਪਾਣੀ ਦੇ ਕਾਰਨ ਜਿਹੜਾ ਪ੍ਰਭਾਵਿਤ ਹੋ ਗਿਆ ਵਾ, ਬਿਲਕੁਲ ਲਗਭਗ ਤੁਸੀਂ ਦੇਖ ਰਹੇ ਹੋ ਕਿ ਨਸ਼ਟ ਹੀ ਹੋ ਗਿਆ ਵਾ। ਅੱਜ ਸਰ ਅਸੀਂ ਇਹਨਾਂ ਵਾਸਤੇ ਜਿਹੜਾ ਵਾ ਗੁਰਦਾਸਪੁਰ ਤੋਂ ਮਤਲਬ ਕਿ ਬਿਸਤਰੇ ਵਗੈਰਾ ਔਰ ਛੋਟੇ ਬੱਚਿਆਂ ਦੇ ਕੱਪੜੇ ਔਰ ਉਹਨਾਂ ਦੇ ਵਿੱਚ ਲੇਡੀਜ਼ ਜੈਂਟਸ ਜਿੰਨੇ ਵੀ ਹੈਗੇ ਆ ਪਰਿਵਾਰ ਦੇ ਮੈਂਬਰ, ਉਹਨਾਂ ਦੇ ਸਾਰਿਆਂ ਵਾਸਤੇ ਅਸੀਂ ਕੱਪੜੇ ਲੈ ਕੇ ਆਏ ਆ, ਖਾਣ ਪੀਣ ਦਾ ਸਮਾਨ ਲੈ ਕੇ ਆਏ ਆ। ਔਰ ਅੱਜ ਸਾਡੇ ਨਾਲ ਸਪੈਸ਼ਲ ਤੌਰ ਤੇ ਸਾਡੇ ਰਮੇਸ਼ ਮਹਾਜਨ ਜੀ, ਜਿਹੜੇ ਰੈੱਡ ਕਰਾਸ ਦੇ ਓਨਰ ਹੈਗੇ ਆ, ਉਹ ਸਾਡੇ ਨਾਲ ਇੱਥੇ ਪਹੁੰਚੇ ਆ, ਕਿਉਂਕਿ ਇਹਨਾਂ ਨੇ ਮੈਨੂੰ ਸਪੈਸ਼ਲੀ ਕਾਲ ਕੀਤੀ ਸੀ, "ਰਿਸ਼ੀ, ਤੁਸੀਂ ਬੜਾ ਕੰਮ ਕਰ ਰਹੇ ਹੋ, ਸਾਡਾ ਵੀ ਯੋਗਦਾਨ ਪਾਓ ਤੁਸੀਂ, ਜੋ ਵੀ ਸਾਡੇ ਕੋਲ ਸਮਰੱਥਾ ਹੈਗੀ ਆ, ਅਸੀਂ ਉਸ ਹਿਸਾਬ ਨਾਲ ਮਤਲਬ ਕਿ ਸਮਾਜ ਦੀ ਸੇਵਾ ਕਰਨਾ ਚਾਹੁੰਦੇ ਆ।" ਅੱਜ ਇਹਨਾਂ ਨੇ ਸਾਨੂੰ ਸਰ, ਇਹਨਾਂ ਨਾਲ ਕੰਟਰੈਕਟ ਹੋਇਆ ਸੀ, ਇਹਨਾਂ ਦੇ ਆਫਿਸ ਵੀ ਗਏ ਸੀ ਔਰ ਅੱਜ ਇਹਨਾਂ ਨੇ ਲਗਭਗ 150-200 ਪਰਿਵਾਰਾਂ ਦਾ ਜਿਹੜਾ ਵਾ ਖਾਣਾ ਆਰਕੇ ਰੀਜੈਂਸੀ ਹੋਟਲ ਤੋਂ ਤਿਆਰ ਕਰਵਾਇਆ ਔਰ ਲਗਭਗ ਉਹਨਾਂ ਦੇ ਨਾਲ ਦਵਾਈਆਂ, ਮੈਡੀਸਨ ਦਾ ਜਿਹੜਾ ਵਾ ਉਹ ਵੀ ਉਹਨਾਂ ਨੇ ਨਾਲ ਲੈ ਕੇ ਆਏ ਆ ਔਰ ਗਰੀਬ ਪਰਿਵਾਰਾਂ ਲਈ ਜਿਹੜੇ ਆ ਉਹ ਕੰਬਲ ਵੀ ਜਿਹੜੇ ਅਸੀਂ ਚੁੱਗੋਵਾਲ ਪਿੰਡ ਤੋਂ ਅਸੀਂ ਵੰਡ ਕੇ ਆਏ ਆ। ਮੈਂ ਇਸ ਹੜ੍ਹ ਦੀ, ਇਸ ਪ੍ਰਭਾਵਿਤ ਔਰ ਇਸ ਮੁਸੀਬਤ ਦੇ ਵਿੱਚ ਪਰਮਾਤਮਾ ਅੱਗੇ ਅਰਦਾਸ ਕਰਦਾ ਵਾਂ ਕਿ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਖੇਤਰ ਵਾ, ਉਹਨਾਂ ਤੇ ਕਿਰਪਾ ਬਣਾ ਕੇ ਰੱਖੇ। ਜਿਹੜੇ ਗਰੀਬ ਪਰਿਵਾਰਾਂ ਦਾ ਬਹੁਤ ਨੁਕਸਾਨ ਹੋ ਗਿਆ ਵਾ, ਜਿਹੜੇ ਉਹਨਾਂ ਦੇ ਮਤਲਬ ਕਿ ਘਰ ਵਗੈਰਾ ਉਹਨਾਂ ਦਾ ਰਹਿਣਾ ਮੁਸ਼ਕਲ ਹੋ ਗਿਆ, ਉਹਨਾਂ ਤੇ ਆਪਣੀ ਕਿਰਪਾ ਬਣਾ ਕੇ ਰੱਖੇ। ਤੁਹਾਨੂੰ ਪਤਾ ਹੀ ਆ, ਇਹ ਇਹਨਾਂ ਦੇ ਨਹੀਂ ਡੰਗਰ ਵਗੈਰਾ ਮਰੇ ਆ, ਉਹ ਲਗਭਗ ਕਾਫੀ ਪਰਿਵਾਰਾਂ ਦੇ ਜਿਨ੍ਹਾਂ ਨੇ ਡੰਗਰ ਵਗੈਰਾ ਰੱਖੇ ਸੀ, ਉਹ ਮਤਲਬ ਕਿ ਨਸ਼ਟ ਹੋ ਗਿਆ। ਅਸੀਂ ਤੇ ਸਰ ਚੋਕਰ ਦਾ ਇੰਤਜ਼ਾਮ ਵੀ ਕਰਕੇ ਆਏ ਸੀ ਕਿ ਡੰਗਰਾਂ ਵਾਸਤੇ ਚੋਕਰ ਲੈ ਕੇ ਆਈਏ, ਪਰ ਇਹਨਾਂ ਦੇ ਡੰਗਰ ਹੀ ਸਰ ਨਸ਼ਟ ਹੋ ਗਏ ਆ। ਪਰ ਚਲੋ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ। ਮੈਂ ਕਾਫੀ ਸੰਸਥਾ ਨਾਲ ਮੇਰਾ ਕੰਟਰੈਕਟ ਹੈਗਾ ਵਾ, ਵੱਧ ਤੋਂ ਵੱਧ ਜੋ ਵੀ ਸਹਿਯੋਗ ਮਿਲੇਗਾ, ਇਸ ਗਰੀਬ ਪਰਿਵਾਰ ਦੀ ਅਸੀਂ ਹੈਲਪ ਕਰਾਂਗੇ।
ਪਹਿਲਾਂ ਰਿਸ਼ੀਕਾਂਤ ਪ੍ਰਧਾਨ ਜੀ ਜਿਹੜੇ ਨੇ ਸੇਵਾ ਦਲ ਦੇ ਗੁਰਦਾਸਪੁਰ ਤੋਂ, ਉਹਦੀ ਤਾਰੀਫ ਕਰਦਾ ਕਿ ਉਹਨਾਂ ਨੇ ਕਾਫੀ ਦਿਨ ਤੋਂ ਕੰਮ ਕਰ ਰਿਹਾ ਸੀ। ਇਹਦੀ ਮੈਂ ਫੋਟੋ ਦੇਖ ਰਿਹਾ ਸੀਗਾ ਤੇ ਮੈਂ ਆਪਣਾ ਰਮੇਸ਼ ਕੌਂਸਲ, ਹੀਰਾ ਲਾਲ, ਇਹਨਾਂ ਨੂੰ ਕਿਹਾ ਵੀ ਉਹਦੇ ਨਾਲ ਕੰਟੈਕਟ ਕਰੀਏ ਆਪਾਂ ਤੇ ਆਪਾਂ ਵੀ ਕੋਈ ਰੈੱਡ ਕਰਾਸ ਨਸ਼ਾ ਛੁਡਾਊ ਕੇਂਦਰ ਵੱਲੋਂ ਕੋਈ ਸਹਾਇਤਾ ਦਿੱਤੀ ਜਾਏ। ਤੇ ਬੜਾ ਅੱਛਾ ਲੱਗਾ, ਬੜਾ ਅੱਛਾ ਉਪਰਾਲਾ ਕਰ ਰਹੇ ਸੀਗੇ ਤੇ ਰਮੇਸ਼ ਵੀ ਸਾਡੇ ਨਾਲ ਸੀਗਾ। ਤੇ ਅੱਜ ਅਸੀਂ ਇੱਕ ਹੋਟਲ ਵੱਲੋਂ, ਆਰਕੇ ਏਜੰਸੀ ਵੱਲੋਂ 200 ਤੋਂ ਵੱਧ ਪਲੇਟ ਖਾਣੇ ਦੀ, ਕੰਬਲ ਵਿੱਚ ਕਾਫੀ ਕੁਛ ਸਮਾਨ ਸੀਗਾ, ਉਹ ਮੈਡੀਸਨ ਸੀਗੀ ਤੇ ਮੋਮਬੱਤੀਆਂ, ਅਗਰਬੱਤੀਆਂ, ਕਾਫੀ ਜਿਹੜੇ ਐਂਟੀ ਮਾਸਕੀਟੋ ਦਵਾਈਆਂ ਨੇ, ਉਹ ਸਾਰੀਆਂ ਵੰਡ ਕੀਤੀ ਹੈ ਤੇ ਅੱਛਾ ਲੱਗਾ।